ਉਂਗਲ ਮਾਰ ਕੇ ਨਾ ਕੀੜੇ ਨੂੰ ਭਜਾ ਤਾ। ਉਹ 3-4 ਫੁੱਟ ਦੂਰ ਜਾ ਕੇ ਉੱਠਿਆ ਨਾ, ਫੇਰ ਆਂਦਾ ਪਿਆ ਸੀ। ਆਖੋ, ਹੁਣ ਜਦੋਂ ਫੇਰ ਆਵੇ ਨਾ, 5 ਮਿੰਟ ਬਾਅਦ ਫੇਰ ਆ ਜਾਂਦਾ ਸੀ। ਜਦੋਂ ਤੀਜੀ ਵਾਰੀ ਉਹ ਕੀੜਾ ਆਇਆ ਤੇ ਮੇਰੇ ਮਨ ਵਿੱਚ ਨਾ, ਇਹਦੇ ਦਾ ਟਾਈਮ ਏ, ਸਭ ਕੁਝ ਛੱਡ ਕੇ ਵੀ ਆਏ ਆ, ਕੀੜੇ ਵੱਲ ਜਾਈ ਜਾਂਦਾ ਹੈ, ਉਹਦਾ ਕੀ ਫਾਇਦਾ? ਵੀ ਜੇ ਜਪੀਏ, ਜੇ ਕਰਾਂ। ਤੇ ਫਿਰ ਮੈਂ ਮਨ ਹੀ ਮਨ 'ਚ ਸੋਚਿਆ ਵੀ ਇਹਦੀ ਜਿਹੜੀ ਦੰਦੀ ਹੁੰਦੀ ਹੈ ਨਾ, ਬਚਪਨ 'ਚ ਕੀੜੇ ਵੱਢਦੇ ਹੁੰਦੇ ਸੀ, ਇਹ ਅੱਧਾ ਸਿਰ ਅੰਦਰ ਹੀ ਦੇ ਦਿੰਦੇ, ਦੰਦੀ ਨਿਕਲਦਾ। ਤੇ ਪੀੜ ਇਹਦੀ ਇੰਨੀ ਕੁ ਹੁੰਦੀ ਹੈ ਵੀ ਜਿੱਦਾਂ ਚੁੰਡੀ ਵੱਢਣ ਦੀ, ਇਹ ਤੋਂ ਜ਼ਿਆਦਾ ਪੀੜ ਨਹੀਂ ਹੁੰਦੀ। ਬਚਪਨ 'ਚ ਕਈ ਵਾਰੀ ਵੱਢੇ ਹੋਏ ਆ। ਤੇ ਮੈਂ ਕਿਹਾ ਵੱਧ ਤੋਂ ਵੱਧ ਇਹਦੀ ਚੁੰਡੀ ਜਿੰਨੀ ਪੀੜ ਏ, ਤੇ ਹੁਣ ਇਹਦੇ ਚੱਕਰ 'ਚ ਮੈਂ ਆਪਣਾ ਪਾਠ। ਹੁਣ ਜਦੋਂ ਤੀਜੀ ਚੌਥੀ ਵਾਰੀ ਉਹ ਆਂਦਾ ਪਿਆ ਨਾ, ਤੇ ਮੈਂ ਕਿਹਾ ਹੁਣ ਆਣ ਦਿਓ। ਹੱਕ ਇਹਦੀ ਦਰਦ ਚੁੰਡੀ ਜਿੰਨੀ ਹੈ, ਉਹ ਬਰਦਾਸ਼ਤ ਹੋ ਜਾਂਦੀ ਹੈ। ਹੁਣ ਮੈਂ ਨਹੀਂ ਉਹਨੂੰ ਮਾਰਿਆ, ਉਂਗਲ ਨਾਲ ਨਹੀਂ ਭਜਾਇਆ। ਜਦੋਂ ਆਇਆ, ਹੁਣ ਮੈਂ ਵੇਖ, ਉਹਨੇ ਨਾ ਮੈਨੂੰ ਕੁਝ ਕਿਹਾ, ਮੇਰੇ ਉੱਤੋਂ ਦੀ ਚੜ੍ਹ ਕੇ ਤੇ ਇੱਧਰੋਂ ਦੀ ਉਤਰ ਕੇ ਤੇ ਚਲਾ ਗਿਆ। ਤੇ ਕਹਿੰਦੇ ਠੰਡੀ ਹੋ ਗਈ ਵੀ ਵੱਧ ਤੋਂ ਵੱਧ ਦੰਦੀ ਵੱਢ ਲੇਗਾ, ਵੱਧ ਤੋਂ ਵੱਧ ਕੀ ਕਰੇਗਾ, ਆਪਾਂ ਜੁੜਨਾ ਹੈ। ਤੇ ਹੁਣ ਮੈਂ ਸਮਝ ਰਿਹਾ ਸਾਂ ਮੇਰੇ ਵੱਲ ਆ ਰਿਹਾ, ਪਰ ਉਹ ਆਪਣੇ ਰਸਤੇ ਜਾ ਰਿਹਾ ਸੀ, ਮੈਂ ਉਹਦੇ ਰਸਤੇ 'ਚ ਬੈਠਾ ਹੋਇਆ ਸਾਂ। ਹੁਣ ਸਾਧ ਸੰਗਤ ਜੀ, ਏਦਾਂ ਹੀ ਭਾਈ ਢੇਸਾ ਕਹਿੰਦੇ ਉਹ ਹੁਣ ਸੋਚਦਾ ਵੀ ਮਹਾਰਾਜ ਨੇ ਕਿਹਾ ਸੀ ਚੁੱਪ ਕਰਕੇ ਬਹਿ ਕੇ ਆ। ਕਦੀ ਘਰਦਿਆਂ ਦੀਆਂ ਸ਼ਕਲਾਂ ਆ ਰਹੀਆਂ, ਕਦੀ ਫੋਟੋਆਂ ਆ ਰਹੀਆਂ, ਕਦੀ ਕੁਛ ਆ ਰਿਹਾ ਹੈ। ਸੁਣਿਓ, ਉਹਨੇ 15 ਮਿੰਟ ਅੰਦਰਲੀ ਸਾਰੀ ਭੱਜ ਨੱਸ ਨੂੰ ਜਦੋਂ ਭਜਾਣਾ ਚਾਹਿਆ ਨਾ, ਤੇ ਅਖੀਰਲੇ 5 ਮਿੰਟ ਅੰਦਰ ਚੁੱਪ ਕਰਕੇ ਇਕਾਗਰਤਾ ਮਿਲ ਗਈ। ਆਖੋ, ਤੇ ਅਖੀਰਲੇ 5 ਮਿੰਟ ਜਦੋਂ ਇਕਾਗਰਤਾ ਮਿਲੀ, ਮਹਾਰਾਜ ਨੇ ਕਿਹਾ ਚੁੱਪ ਕਰਕੇ ਬਹਿ ਕੇ ਆ ਜਾ। 5 ਮਿੰਟ ਜਦੋਂ ਇਕਾਗਰਤਾ ਮਿਲੀ ਤੇ ਹੁਣ ਅੱਖਾਂ
ਸਮਾਗਮ ਕਰਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੋਹਣੇ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਤੇ ਅੱਜ ਭਗਤ ਕਬੀਰ ਜੀ ਦੇ ਸੋਹਣੇ ਪ੍ਰਕਾਸ਼ ਦਿਹਾੜੇ ਮਨਾਉਂਦੇ ਹੋਏ ਸਾਧ ਸੰਗਤ ਜੀ, ਅੱਜ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਅੰਮ੍ਰਿਤ ਵੇਲੇ ਦੀਵਾਨ ਰੱਖੇ ਗਏ ਸਨ। ਸੰਗਤਾਂ ਨੇ ਸ਼ਮੂਲੀਅਤ ਕੀਤੀ, ਬੜੀਆਂ ਹਾਜ਼ਰੀਆਂ ਭਰ ਕੇ ਭਗਤ ਕਬੀਰ ਜੀ ਦੇ ਵੀ ਜਨਮ ਦਿਹਾੜੇ ਮਨਾਏ ਗਏ। ਛੇਵੇਂ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੇ ਕੱਲ੍ਹ ਆ ਰਹੇ ਹੈ, ਉਹ ਵੀ ਬੜੇ ਧੂਮ-ਧਾਮ ਦੇ ਨਾਲ ਮਨਾਏ ਗਏ। ਤੇ ਸੰਗਤ ਨੂੰ ਬੇਨਤੀ ਏ, ਇਸ ਸਬੰਧ ਦੇ ਵਿੱਚ ਕੱਲ੍ਹ ਵੀਰਵਾਰ ਦੇ ਹਫ਼ਤਾਵਾਰੀ ਦੀਵਾਨ ਸ਼ਾਮੀਂ ਮਹਾਂਪੁਰਖਾਂ ਦੇ ਸਜਣਗੇ, ਜਿਹਦੇ ਵਿੱਚ 5 ਤੋਂ 6 ਦਾਸਾਂ ਗਰੀਬਾਂ ਦੀ ਹਾਜ਼ਰੀ, 6 ਤੋਂ 7 ਮਹਾਂਪੁਰਖਾਂ ਦੀ ਹਾਜ਼ਰੀ ਹੋਏਗੀ। ਤੇ ਗੁਰਦੁਆਰਾ ਸ੍ਰੀ ਬਿਬੇਕਸਰ ਸਾਹਿਬ ਵਿਖੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੇਵਕ ਜਥਾ ਇਸ਼ਨਾਨ ਵੱਲੋਂ ਹਰ ਸਾਲ ਗੁਰੂ ਹਰਗੋਬਿੰਦ ਸਾਹਿਬ ਦੇ ਦਿਹਾੜੇ ਬੜੇ ਸੋਹਣੇ ਤਰੀਕੇ ਨਾਲ ਮਨਾਏ ਜਾਂਦੇ ਨੇ। ਕੱਲ੍ਹ ਉੱਥੇ ਵੀ 7 ਤੋਂ 8 ਹਾਜ਼ਰੀਆਂ ਦਾਸਾਂ ਗਰੀਬਾਂ ਦੀਆਂ ਨੇ ਤੇ 9 ਤੋਂ 10 ਮਹਾਂਪੁਰਖਾਂ ਦੀਆਂ ਹਾਜ਼ਰੀਆਂ ਹੋਣਗੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੱਲ੍ਹ ਛੇਵੇਂ ਪਾਤਸ਼ਾਹ ਦਿਹਾੜਾ ਮਨਾਉਂਦੇ ਹੋਏ ਵੱਧ ਤੋਂ ਵੱਧ ਜਪਜੀ ਸਾਹਿਬ ਜੀ ਦੇ ਪਾਠ ਕਰੀਏ, ਵੱਧ ਤੋਂ ਵੱਧ ਘਰਾਂ 'ਚ ਦੀਪਮਾਲਾ ਕਰਕੇ ਮਹਾਰਾਜ ਜੀ ਦੇ ਸੋਹਣੇ ਪ੍ਰਕਾਸ਼ ਦਿਹਾੜੇ ਮਨਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।